ਗੁੰਡਾਗਰਦੀ ਦਾ ਰਾਜ ਪੰਜਾਬ 'ਚ, ਗੈਂਗਸਟਰ ਦਾ ਰਾਜ ਹੈ। ਰੋਜ਼ ਫਿਰੌਤੀਆਂ ਲਈ ਜਾਂਦੇ ਹੈ, ਲੁੱਟ ਖੋਹ ਹੋਈ ਜਾਂਦੀ ਹੈ, ਬੈਂਕ ਲੁੱਟੇ ਜਾਂਦੇ ਆ, ਲੋਕੀ ਲੁੱਟੇ ਜਾਂਦੇ, ਗੋਲੀਆਂ ਚੱਲਦੀਆਂ, ਕਿਤੇ ਕਬੱਡੀ ਪਲੇਅਰ ਨੂੰ ਮਾਰਿਆ ਜਾਂਦਾ, ਕਿਸੇ ਦੁਕਾਨਦਾਰ ਨੂੰ ਮਾਰਿਆ ਜਾਂਦਾ, ਜਿਹੜਾ ਫਿਰੌਤੀ ਨਹੀਂ ਦਿੰਦਾ ਉਹਨੂੰ ਮਾਰ ਦਿੰਦੇ ਆ। ਕੋਈ ਪੁਲਿਸ ਕਰ ਨਹੀਂ ਰਹੀ, ਪੁਲਿਸ ਹੈ ਹੀ ਨਹੀਂ। ਕਿਉਂਕਿ ਜਿਹੜਾ ਮੈਂ ਬੜਾ ਕਲੀਅਰ ਹੈ, ਮੈਂ ਜਿਹੜਾ ਪਤਾ ਕਰਾਇਆ ਹੈ, ਚੀਫ ਮਿਨਿਸਟਰ ਨਹੀਂ ਅਪਾਇੰਟ ਕਰਦਾ, ਸਹੀ ਮਾਇਨੇ ਤੇ ਚੀਫ ਮਿਨਿਸਟਰ ਕੇਜਰੀਵਾਲ ਹੈ। ਉਹ ਜਿਹੜਾ ਪੈਸਾ ਦਿੰਦਾ, ਹੁਣ ਪੋਸਟਾਂ ਜਿੰਨੀਆਂ ਸਰਕਾਰੀ ਪੋਸਟਾਂ ਉਹਨਾਂ ਨੇ ਰੇਟ ਰੱਖ ਲਏ ਆ ਝਾੜੂ ਵਾਲਿਆਂ ਨੇ। ਜੇ ਐਸਐਸਪੀ ਬਣਨਾ ਤੇ ਇੰਨੇ ਕਰੋੜ, ਜੇ ਡੀਐਸਪੀ ਲੱਗਣਾ ਤੇ ਇੰਨੇ ਲੱਖ। ਜਿਹੜਾ ਬੰਦਾ ਪੈਸੇ ਲੈ ਕੇ ਪੋਸਟਿੰਗ ਕਰਾਊਗਾ ਤੇ ਫਿਰ ਉਹਨੂੰ ਕੀ ਫਿਕਰ, ਉਹਨੇ ਤਾਂ ਫਿਰ ਓਨਾ ਕਮਾਉਣਾ ਹੀ ਹੈ। ਤੇ ਉਹ ਜਿਹੜੇ ਹੈਗੇ ਆ ਨਸ਼ਾ, ਮੈਂ ਬਾਰ-ਬਾਰ ਕਹਿੰਦਾ, ਨਸ਼ਾ ਕਿਉਂ ਪੰਜਾਬ 'ਚ ਘਰ ਘਰ ਚਲਾ ਗਿਆ? ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੇ ਨਸ਼ਾ ਵੇਚਣ ਵਾਲਿਆਂ ਦਾ ਮਹੀਨਾ ਬੰਨ੍ਹ ਲਿਆ।